ਤੁਹਾਨੂੰ ਲੱਗਦਾ ਹੋਊ ਕਿ ਇੱਕ ਟ੍ਰੇਨ ਦੇ ਲਾਗੇ ਬੈਠਾ ਮੈਂ। ਸੋ ਆਹ ਜਿਹੜੀ ਆ ਇਹ ਟ੍ਰੇਨ ਨਹੀਂ ਗੀ, ਇਹ ਇੱਕ ਹੈਗਾ ਜੀ ਰੈਸਟੋਰੈਂਟ, ਪਰ ਹੈਗਾ ਵਾ ਰੇਲ ਗੱਡੀ ਦੇ ਅੰਦਰ। ਸੋ ਇਹ ਇੱਕ ਰੇਲ ਗੱਡੀ ਨਹੀਂ ਆ, ਪਟੜੀ ਸਾਰਾ ਕੁਝ ਓਰੀਜਨਲ ਆ, ਸਾਰਾ ਜਿਹੜਾ ਵਿਊ ਹੈ ਇੱਕ ਰੇਲ ਗੱਡੀ ਵਰਗਾ, ਪਰ ਇਹ ਰੇਲ ਗੱਡੀ ਨਹੀਂ, ਇੱਕ ਰੇਲ ਗੱਡੀ ਦਾ ਜੰਕਸ਼ਨ ਬਣਾਇਆ ਉਹਨਾਂ ਨੇ, ਫੂਡ ਜੰਕਸ਼ਨ। ਇਹ ਸਾਰਾ ਚੱਲ ਕੇ ਆਪਾਂ ਅੰਦਰ ਦੇਖਦੇ ਹਾਂ, ਨਾਲੇ ਦੇਖਦੇ ਹਾਂ ਕੀ ਕੀ ਇਹਦੇ ਵਿੱਚ ਖਾਣ ਨੂੰ ਮਿਲਦਾ। ਭਲਾ ਅੰਦਰ ਵੀ ਫੈਸਿਲਿਟੀ ਸਾਰੀ ਰੇਲ ਗੱਡੀ ਵਾਲੀ ਆ। ਚਲੋ ਆਜੋ ਆਪਾਂ ਅੱਜ ਵੀਡੀਓ ਦੇ ਵਿੱਚ ਦੇਖਦੇ ਹਾਂ, ਨਾਲੇ ਕਰਦੇ ਹਾਂ ਗੱਲ ਆਪਾਂ। ਆਜੋ ਜੀ। ਟ੍ਰੇਨ ਦੇ ਜਿਹੜਾ ਟ੍ਰੇਨ ਦਾ ਰੈਸਟੋਰੈਂਟ ਬਣਿਆ ਹੋਇਆ, ਆਪਾਂ ਅੰਦਰਲਾ ਵਿਊ ਵੀ ਦੇਖਦੇ ਹਾਂ। ਆਹ ਰਿਸੈਪਸ਼ਨ ਹੈਗਾ, ਇੱਥੇ ਆਪਾਂ ਕੋਈ ਪੁੱਛਗਿੱਛ ਕਰਨੀ ਹੋਵੇ ਕਰ ਸਕਦੇ ਫੂਡ ਬਾਰੇ। ਠੀਕ ਹੈ ਜੀ। ਆਪਾਂ ਉੱਪਰ ਆ ਗਏ ਆ। ਇਹ ਏਸੀ ਸਲੀਪਰ, ਜਿਹੜਾ ਏਸੀ ਡੱਬਾ ਹੁੰਦਾ, ਉਹ ਡੱਬਾ ਹੈਗਾ ਵਾ। ਆਹ ਦੇਖ ਲਓ ਸ਼ੀਸ਼ੇ ਆ। ਆ ਅੰਦਰਲਾ ਵਿਊ ਹੈਗਾ, ਥੱਲੇ ਵੀ ਬਹੁਤ ਵਧੀਆ ਹੈ, ਲੱਗਦਾ ਹੀ ਨਹੀਂ ਕਿ ਅੰਦਰ ਹੁਣ ਟ੍ਰੇਨ ਦੇ ਵਿੱਚ ਹੈਗੇ ਆਪਾਂ। ਅੱਗੇ ਆ ਜਾ ਵੀ ਹੋਰ ਆਪਾਂ ਦੇਖੀਏ, ਕੱਲਾ ਕੱਲਾ ਟੇਬਲ ਲੱਗਾ ਵਾ, ਬੜੀਆਂ ਸੋਹਣੀਆਂ ਚੇਅਰਾਂ ਲੱਗੀਆਂ ਨੇ ਇੱਥੇ। ਲਾਈਟਾਂ ਸਾਈਡ ਦੇ ਉੱਤੇ ਆਵੇ ਨਾ, ਲਾਈਟਾਂ ਵੀ ਲੱਗੀਆਂ ਵਾ। ਰਾਤ ਨੂੰ ਇੱਥੇ ਖਾਣਾ ਜਿਹੜਾ ਖਾਂਦੇ ਨੇ ਆ ਕੇ। ਸੋ ਬੜਾ ਪ੍ਰੋਫੈਸ਼ਨਲ ਆ ਜੀ। ਉਹ ਸੀ ਸੀ ਟੀ ਵੀ ਲੱਗੇ ਆ ਭਾਈ, ਵਿਖਾ ਦੇ ਉਧਰ ਵੀ। ਸਾਰੀ ਨਿਗਰਾਨੀ ਦੇ ਵਿੱਚ ਹੁੰਦਾ ਇਹ ਸਾਰਾ ਰੈਸਟੋਰੈਂਟ ਦਾ ਕੰਮ। ਸੀ ਸੀ ਟੀ ਵੀ ਕੈਮਰੇ ਲੱਗੇ ਨੇ, ਬਹੁਤ ਸਿਕਿਉਰਿਟੀ ਆ, ਕਸਟਮਰ ਦਾ ਬਹੁਤ ਧਿਆਨ ਰੱਖਿਆ ਜਾਂਦਾ, ਇਕੱਲੀ ਇਕੱਲੀ ਚੀਜ਼ ਨਿਗਰਾਨੀ ਦੇ ਵਿੱਚ ਆ। ਇੱਕ ਰਿਸੈਪਸ਼ਨ ਆ ਵਾ। ਬਾਕੀ ਆ ਜਿਹੜੇ ਇੱਥੇ ਹੈਗੇ ਨੇ ਸਟਾਫ ਹੈਗਾ ਵਾ, ਉਹ ਬਹੁਤ ਨਾਈਸ ਆ। ਅਤੇ ਆਹ ਦੇਖ ਲਓ ਕਿ ਅਜੇ ਥੋੜ੍ਹੀ ਸਟਾਰਟਿੰਗ ਆ। ਸੋ ਇੱਥੇ ਸ਼ਾਮ ਦੇ ਟਾਈਮ ਕਾਫੀ ਰਸ਼ ਹੁੰਦਾ ਵਾ, ਸਵੇਰ ਦੇ ਟਾਈਮ। ਦੂਜੀ ਗੱਲ ਇਹ ਆ, ਰੇਲਵੇ ਸਟੇਸ਼ਨ ਦੇ ਉੱਪਰ ਜਦੋਂ ਕੋਈ ਆਉਂਦਾ ਵਾ, ਉਹਨੂੰ ਇਹ ਇਸ ਬਾਰੇ ਪਤਾ ਨਹੀਂ ਲੱਗਦਾ, ਕਿਉਂਕਿ ਬਾਹਰ ਕੋਈ ਬੋਰਡ ਨਹੀਂ ਲੱਗਾ ਹੋਊਗਾ। ਤੁਸੀਂ ਇਸ ਵੀਡੀਓ ਦੇ ਜ਼ਰੀਏ ਜਦੋਂ ਵੀ ਰੇਲਵੇ ਸਟੇਸ਼ਨ ਆਓ ਤੇ ਇੱਥੇ ਇੱਕ ਵਾਰ ਖਾ ਪੀ ਕੇ ਜਾਓ। ਆਪਾਂ ਕੁਛ ਚੀਜ਼ਾਂ ਬਾਰੇ ਵੀ ਗੱਲ ਕਰਾਂਗੇ। ਤੁਸੀਂ ਇਹ ਨਾ ਸੋਚਿਓ ਕਿ ਬਹੁਤ ਜ਼ਿਆਦਾ ਮਹਿੰਗਾ ਹੋਊਗਾ। ਸੋ ਗਰਮੀਆਂ ਦੇ ਵਿੱਚ ਏਸੀ ਆ ਅਤੇ ਇਸ ਟਾਈਮ ਜਿਹੜਾ ਵਾ ਠੰਡ ਦੇ ਵਿੱਚ ਤੁਹਾਨੂੰ ਗਰਮ ਹੀਟਰ ਜਿਹੜੇ ਇੱਥੇ ਮਿਲਣਗੇ। ਉਹ ਆਪਾਂ ਹੁਣ ਤੁਹਾਨੂੰ ਰੇਲਵੇ ਦਾ ਜਿਹੜਾ ਵਾ ਰੈਸਟੋਰੈਂਟ ਡੱਬਾ ਤੁਹਾਨੂੰ ਦਿਖਾਤਾ ਹੈਗਾ। ਸੋ ਦੂਜੀ ਗੱਲ ਇਹ ਆ, ਇਹਦਾ ਇੱਕ ਨਾਮ ਵੀ ਆ, ਉਹ ਵੀ ਤੁਹਾਨੂੰ ਦੱਸਾਂਗੇ ਤਾਂ ਇਹਨਾਂ ਇਹਨਾਂ ਇਹ ਨਾਮ ਕੀ ਰੱਖਿਆ। ਤੀਜੀ ਗੱਲ, ਹੁਣ ਆਪਾਂ ਨਾ ਇਹਨਾਂ ਕੋਲੋਂ ਕੌਫੀ ਮੰਗਾਈ ਆ, ਕੌਫੀ ਪੀ ਕੇ ਵੀ ਦੱਸਾਂਗੇ, ਕੌਫੀ ਦਾ ਰੇਟ ਵੀ ਦੱਸਾਂਗੇ ਕੀ ਆ। ਹੋਰ ਵੀ ਜਿਹੜੀਆਂ ਵੈਜ ਨੋਨ ਵੈਜ ਮਿਲਦਾ ਕਿ ਕਿੱਦਾਂ ਵੈਜ ਮਿਲਦਾ ਕਿ ਜਾਂ ਨੋਨ ਵੈਜ ਵੀ ਮਿਲਦਾ। ਲਓ ਵੀ ਮਿੱਤਰੋ, ਕੌਫੀ ਆਪਣੀ ਆ ਗਈ ਆ, ਹੁਣ ਕੌਫੀ ਛਕਦੇ ਆ। ਮੈਂ ਤੁਹਾਨੂੰ ਐਡਰੈਸ ਜਿਹੜਾ ਦੱਸਦਾ ਵਾਂ ਕਲੀਅਰ।
ਜਿਹੜਾ Amritsar Railway Station ਆ, ਉਹ ਇਹਦਾ ਖਾਸ ਹੈਗਾ ਐਡਰੈਸ ਹੈਗਾ ਵਾ। ਜਦੋਂ ਆਪਾਂ ਅੰਦਰ ਐਂਟਰ ਕਰਦੇ ਹਾਂ ਤੇ ਖੱਬੇ ਹੱਥ ਤੁਸੀਂ ਆਓਗੇ ਤੇ ਇਹ ਤੁਹਾਨੂੰ ਟ੍ਰੇਨ ਦਾ ਡੱਬਾ ਵਾ, ਇੱਥੇ ਰੈਸਟੋਰੈਂਟ ਦੇ ਜਿਹੜਾ ਹੈਗਾ ਸਾਹਮਣੇ ਤੁਹਾਨੂੰ ਰੈਸਟੋਰੈਂਟ ਬਣਿਆ ਦਿਖੇਗਾ। ਇਹ ਰੇਲਵੇ ਸਟੇਸ਼ਨ ਦੇ ਗੇਟ ਵਾਲੀ ਸਾਈਡ ਆ, ਉਹ ਇਹਦਾ ਨਾਮ ਹੈ ਕਪਾਸਾ ਰੈਸਟੋਰੈਂਟ, ਠੀਕ ਹੈ ਜੀ। ਆਹ ਦੇਖ ਸਕਦੇ ਜੀ, ਠੀਕ ਹੈ ਜੀ। ਪੂਰਾ ਰੇਲਵੇ ਟਰੈਕ ਤੋਂ ਇਹਨਾਂ ਨੇ ਇੱਕ ਡੱਬਾ ਚੁੱਕਿਆ ਆ, ਰੇਲਵੇ ਪਟੜੀ ਜਿਹੜੀ ਆ ਇਹ ਵੀ ਇਹ ਨਾਲ ਹੀ ਆ, ਠੀਕ ਹੈ ਜੀ। ਪੂਰਾ ਡੱਬਾ ਜਿਹੜਾ, ਸੋ ਜਦੋਂ ਵੀ ਆਉਣਾ ਵਾ ਆ ਭਾਈ ਇੱਧਰ ਕੈਮਰਾ ਕਰਦੇ ਇੱਕ ਵਾਰ। ਇਹ ਮੇਨ ਗੇਟ ਆ ਜੀ Amritsar Railway Station ਦਾ। ਇਹ ਜਦੋਂ ਵੜਦੇ ਆਪਾਂ ਨਾਲ ਹੀ ਇੱਕ ਥਾਣਾ ਵਾ, ਥਾਣੇ ਦੇ ਨਾਲ ਹੀ ਇਹ ਖੱਬੇ ਹੱਥ ਆਪਾਂ ਨੂੰ ਰੈਸਟੋਰੈਂਟ ਮਿਲ ਜੇਗਾ। ਹਾਂਜੀ, ਇਸ ਬੰਨੇ ਤੇ ਆਪਾਂ ਗਏ ਸੀ ਤੇ ਇਹਦੀ ਐਂਟਰੀ ਸੀਗੀ, ਤੇ ਹੁਣ ਆਪਾਂ ਥੋੜ੍ਹਾ ਜਿਹਾ ਇਸ ਸਾਈਡ ਤੇ ਤੁਹਾਨੂੰ ਦਿਖਾਉਂਦੇ ਇੱਧਰ ਹੈ ਕੀ। ਸੋ ਥੋੜ੍ਹੀ ਜਿਹੀ ਸਪੇਸ ਇਹਨਾਂ ਨੇ ਇੱਧਰ ਵੀ ਦਿੱਤੀ ਹੋਈ ਆ। ਆਪਾਂ ਇੱਧਰਲੀ ਸਾਈਡ ਦੇਖਦੇ ਹਾਂ ਹੈ ਕੀ। ਆਹ ਸਾਹਮਣੇ ਆ ਗਿਆ ਰੇਲਵੇ ਸਟੇਸ਼ਨ। ਸੋ ਆਹ ਜਿਹੜੀ ਸਪੇਸ ਆ, ਆਹ ਦੇਖੋ, ਹਾਂ, ਉਹ ਨੀਚੇ ਟਾਇਲ ਵਗੈਰਾ ਲੱਗੀ ਆ ਤੇ ਇਹ ਇਸ ਤਰ੍ਹਾਂ ਹੀ ਪਿਆ ਹੈਗਾ ਵਾ। ਤੇ ਪਰ ਇੱਕ ਚੀਜ਼ ਲੱਗਦੀ ਆ, ਆਹ ਦੇਖੋ, ਇਹ ਟੂਟੀ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਹਲੇ ਇਹ ਇੱਥੇ ਵਾਸ਼ਰੂਮ ਦਾ ਇਹਦੇ ਵਿੱਚ ਕਰਨਗੇ ਸਾਰਾ ਸਿਸਟਮ, ਕਿ ਜਿਸ ਤਰ੍ਹਾਂ ਇੱਧਰ ਖਾਣ ਪੀਣ ਦਾ ਹੈਗਾ ਨਾ ਸਾਰਾ, ਉਧਰ ਇਹਨਾਂ ਦੇ ਪਿੱਛੇ ਕਿਚਨ ਬਣੀ ਹੋਈ ਹੈ, ਇੱਧਰਲੀ ਸਾਈਡ 'ਤੇ ਵਾਸ਼ਰੂਮ ਦੀ ਫੈਸਿਲਿਟੀ ਇਹ ਦੇਣਗੇ ਹੁਣ। ਅਤੇ ਹਾਲੇ ਕੰਮ ਸਟਾਰਟ ਨਵਾਂ ਆ। ਅਤੇ ਬਾਕੀ ਟੂਟੀ ਤੋਂ ਮੈਂ ਇਹ ਅੰਦਾਜ਼ਾ ਲਾ ਸਕਦਾ ਕਿ ਇੱਥੇ ਵਾਸ਼ਰੂਮ ਦਾ ਇਹ ਕਰਨਗੇ ਸਿਸਟਮ, ਠੀਕ ਹੈ ਜੀ। ਆਹ ਦੇ ਹਾਲੇ ਇਹਦੀ ਤਿਆਰੀ ਚੱਲ ਰਹੀ ਹੈ। ਸੋ ਆਹ ਰੇਲਵੇ ਸਟੇਸ਼ਨ ਆ ਸਾਹਮਣੇ, ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਹਾਂਜੀ ਵੀ ਇੱਥੇ ਇੱਕ ਤੁਹਾਨੂੰ ਬਹੁਤ ਹੋਰ ਵੱਡੀ ਸਹੂਲਤ ਮਿਲੂਗੀ, ਉਹ ਕਿਹੜੀ ਆ, ਉਹ ਆਪਾਂ ਸਾਹਮਣੇ ਦੇਖ ਸਕਦੇ ਹਾਂ, ਉਹ ਸਾਹਮਣੇ। ਸੋ ਹਿਤਾਚੀ ਦਾ ਏ ਟੀ ਐਮ ਲੱਗਿਆ ਹੋਇਆ ਵਾ, ਬੜਾ ਹੀ ਸੇਫ ਪਰਦੇ ਦੇ ਵਿੱਚ। ਤੁਸੀਂ ਕੈਸ਼ ਵੀ ਕਢਾ ਸਕਦੇ ਜਦੋਂ ਤੁਹਾਨੂੰ ਜ਼ਰੂਰਤ ਆ।
ਵੈਜ ਨੋਨ ਵੈਜ ਤੁਹਾਨੂੰ ਦੋਨੇ ਮਿਲਣਗੇ, ਜਿਵੇਂ ਵੀ ਤੁਸੀਂ ਖਾਣਾ ਖਾਂਦੇ ਜੇ ਸਾਰਾ ਕੁਝ ਇੱਥੇ ਮਿਲੇਗਾ।
ਸੋ ਠੀਕ ਹੈ ਜੀ, ਜਦੋਂ ਆਓ Amritsar Railway Station ਤੇ ਵਿਜ਼ਿਟ ਕਰਕੇ ਜਾਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਵੀ ਕਰ ਦਿਓ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।